ਹੁਣ ਤੁਸੀਂ ਘਰ ਬੈਠੇ ਆਪਣੇ ਹੀ ਫੋਨ ਤੇ ਆਪਣਾ ਅਧਾਰ ਕਾਰਡ ਬੜੀ ਆਰਾਮ ਦੇ ਨਾਲ ਅਪਡੇਟ ਕਰ ਸਕਦੇ ਆ। ਕਰ ਰਹੇ ਹਾਂ। ਸਭ ਤੋਂ ਪਹਿਲਾਂ ਤੁਸੀਂ ਵੀਡੀਓ ਨੂੰ ਐਂਡ ਤੱਕ ਦੇਖਿਓ। ਆਓ ਤੁਹਾਨੂੰ ਆਪਾਂ ਦੱਸਦੇ ਹਾਂ ਵੀਡੀਓ ਦੇ ਵਿੱਚ।
ਜੀ, ਸਭ ਤੋਂ ਪਹਿਲਾਂ ਆਪਾਂ ਆਪਣੇ ਫੋਨ ਦੇ ਪਲੇ ਸਟੋਰ ਦੇ ਵਿੱਚ ਜਾਣਾ ਹੈ। ਉੱਥੇ ਇੱਕ ਐਪ ਭਰਨੀ ਆ ਆਧਾਰ। ਬਿਲਕੁਲ ਨਵੀਂ ਐਪ ਆ, ਲੇਟੈਸਟ ਐਪ ਆ, ਕਿਉਂ ਗੌਰਮੈਂਟ ਦੀ ਐਪ ਆ, ਕੋਈ ਤੁਹਾਨੂੰ ਡਰਨ ਦੀ ਲੋੜ ਨਹੀਂ। ਭਰਨ ਤੋਂ ਬਾਅਦ ਆਪਾਂ ਇਹਨੂੰ ਕੀ ਕਰਨਾ, ਤੁਸੀਂ ਪਹਿਲਾਂ ਕਿਵੇਂ ਕਰਨਾ ਵੀ ਵੀਡੀਓ ਨੂੰ ਦੱਬ ਕੇ ਸ਼ੇਅਰ ਕਰਿਓ, ਕਿਉਂਕਿ ਹਰੇਕ ਬੰਦੇ ਨੂੰ ਇਹਦੀ ਲੋੜ ਆ। ਤੇ ਆਪਾਂ ਦੇਖਦੇ ਹਾਂ ਨਾ ਸੇਵਾ ਕੇਂਦਰਾਂ 'ਚ ਬਹੁਤ ਧੱਕੇ ਖਾਣੇ ਪੈਂਦੇ ਆਧਾਰ ਕਾਰਡ ਅਪਡੇਟ ਕਰਵਾਉਣ ਨੂੰ। ਉਸ ਤੋਂ ਬਾਅਦ ਇਹਨੂੰ ਆਪਾਂ ਓਪਨ ਕਰਨਾ। ਓਪਨ ਕਰਨ ਤੋਂ ਬਾਅਦ ਇੱਥੇ ਆਪਾਂ ਪਰਮਿਸ਼ਨ ਦੇ ਦੇਣੀ, ਆਪਾਂ ਨੈਕਸਟ ਨੈਕਸਟ ਕਰੀ ਜਾਣਾ, ਸਾਰੀਆਂ ਪਰਮਿਸ਼ਨਾਂ ਇਹਨੂੰ ਦੇ ਦੇਣੀਆਂ। ਪਰਮਿਸ਼ਨਾਂ ਦੇਣ ਤੋਂ ਬਾਅਦ ਇੱਥੇ ਐਂਟਰ ਆਧਾਰ ਕਾਰਡ ਨੰਬਰ ਹੈ, ਇੱਥੇ ਆਪਾਂ ਕਲਿੱਕ ਕਰਨਾ। ਆਪਾਂ ਇਹ ਕਰਨਾ "I am ready with my Aadhaar", ਇੱਥੇ ਕਲਿੱਕ ਕਰਨਾ। ਇੱਥੇ ਕਰਨ ਤੋਂ ਬਾਅਦ ਇੱਥੇ ਆਪਣਾ ਆਪਣਾ ਆਧਾਰ ਕਾਰਡ ਨੰਬਰ ਭਰਨਾ ਹੈ, ਜਿਹੜਾ ਤੁਹਾਡੇ ਮੋਬਾਈਲ ਨੰਬਰ ਦੇ ਨਾਲ ਲਿੰਕ ਆ। ਇੱਥੇ ਤੁਹਾਡੀ ਦੋਨਾਂ ਦੀ ਵੈਰੀਫਿਕੇਸ਼ਨ ਹੋ ਜਾਣੀ ਹੈ। ਤੇ ਉਸ ਤੋਂ ਬਾਅਦ ਕੀ ਕਰਨਾ, ਤੁਸੀਂ ਦੇਖ ਸਕਦੇ ਥੱਲੇ ਲਿਖਿਆ ਕੰਟੀਨਿਊ ਫੇਸ ਅਥੈਂਟੀਕੇਸ਼ਨ, ਇੱਥੇ ਆਪਾਂ ਕਲਿੱਕ ਕਰਨਾ। ਇੱਥੇ ਕਲਿੱਕ ਕਰਨ ਤੋਂ ਬਾਅਦ ਆਪਾਂ ਇੱਥੇ ਕੀ ਕਰਨਾ ਹੈ, ਥੱਲੇ ਫੇਸ ਅਥੈਂਟੀਕੇਸ਼ਨ ਤੇ ਕਰ ਦੇਣਾ। ਕਰਨ ਤੋਂ ਬਾਅਦ ਇੱਥੇ ਤੁਹਾਡੀ ਸੈਲਫੀ ਜਿਹੜੀ ਨੇ ਇੱਕ ਵਾਰੀ ਕਰਨੀ ਹੈ। ਸੈਲਫੀ ਵੈਰੀਫਿਕੇਸ਼ਨ ਹੋਣ ਤੋਂ ਬਾਅਦ ਆਪਾਂ ਇੱਥੇ ਪ੍ਰੋਸੀਡ ਤੇ ਕਲਿੱਕ ਕਰਨਾ। ਕਰਨ ਤੋਂ ਬਾਅਦ ਇੱਥੇ ਤੁਸੀਂ ਕੋਈ ਵੀ ਮਤਲਬ ਆਪਣੇ ਕੋਡ ਰੱਖ ਲੈਣਾ ਜਿਹੜਾ ਵੀ ਤੁਹਾਨੂੰ ਚੰਗਾ ਲੱਗਦਾ। ਜਿੱਦਾਂ ਹੁਣ ਮੈਂ ਰੱਖ ਲਿਆ 123456। ਤੁਸੀਂ ਜਿੰਨੀ ਵਾਰੀ ਵੀ ਲੌਗਇਨ ਕਰੋਗੇ ਤਾਂ ਤੁਹਾਨੂੰ ਇਹ ਕੋਡ ਇਹਨੇ ਮੰਗਣਾ ਮੰਗਣਾ, 123456। ਤਾਂ ਕਰਨ ਤੋਂ ਬਾਅਦ ਇੱਥੇ ਮਤਲਬ ਤੁਸੀਂ ਨੈਕਸਟ ਨੈਕਸਟ ਸਾਰਾ ਕੁਝ ਕਰ ਦੇਣਾ। ਕਰਨ ਤੋਂ ਬਾਅਦ ਇੱਥੇ ਤੁਸੀਂ ਦੇਖ ਸਕਦੇ ਆ, ਜਦੋਂ ਆਪਾਂ ਇੱਥੇ ਫਿਨਿਸ਼ ਕਰਤਾ ਤਾਂ ਇੱਥੇ ਪਾਕਟ ਟਾਈਪ ਇੱਕ ਆ ਜਾਣਾ ਆਧਾਰ ਕਾਰਡ, ਤੁਹਾਡਾ ਸਕੈਨਰ ਬਣ ਜਾਣਾ ਤੇ ਤੁਹਾਡਾ ਇੱਥੇ ਆਧਾਰ ਕਾਰਡ ਬਣ ਜਾਣਾ। ਉਸ ਤੋਂ ਬਾਅਦ ਕੀ ਕਰਨਾ, ਇਹਦਾ ਪਤਾਹਨ ਥੋੜ੍ਹਾ ਜਿਹਾ ਚੱਕਣਾ। ਚੱਕਣ ਤੋਂ ਬਾਅਦ ਤੁਸੀਂ ਦੇਖ ਸਕਦੇ ਇੱਥੇ ਥੱਲੇ ਲਿਖਿਆ ਆ ਗਿਆ ਮਾਈ ਆਧਾਰ ਅਪਡੇਟ, ਇੱਥੇ ਆਪਾਂ ਕਲਿੱਕ ਕਰਨਾ ਹੈ। ਇਹ ਇੱਥੇ ਤੁਸੀਂ ਦੇਖ ਸਕਦੇ ਇੱਥੇ ਆਪਣਾ ਮੋਬਾਈਲ ਨੰਬਰ ਅਪਡੇਟ ਆ ਗਿਆ, ਐਡਰੈਸ ਅਪਡੇਟ ਆ ਗਿਆ, ਨੇਮ ਅਪਡੇਟ ਆ ਗਿਆ। ਤੁਸੀਂ ਤਿੰਨ ਚੀਜ਼ਾਂ ਬੜੇ ਆਰਾਮ ਦੇ ਨਾਲ ਇੱਥੋਂ ਹੀ ਅਪਡੇਟ ਕਰ ਸਕਦੇ ਘਰ ਬੈਠੇ ਆਪਣੇ ਫੋਨ ਤੇ। ਮੰਨ ਲਓ ਤੁਸੀਂ ਆਪਣਾ ਮੋਬਾਈਲ ਨੰਬਰ ਅਪਡੇਟ ਕਰਨਾ, ਇੱਥੇ ਆਪਾਂ ਕਲਿੱਕ ਕਰਨਾ। ਕਰਨ ਤੋਂ ਬਾਅਦ ਤੁਸੀਂ ਦੇਖ ਸਕਦੇ ਹੋ ਜਿਹਦਾ 75 ਰੁਪਏ ਫੀਸ ਹੈ ਤੁਹਾਨੂੰ ਲੱਗਣੀ ਹੈ, ਤਾਂ ਤੁਸੀਂ ਇੱਥੇ ਕੰਟੀਨਿਊ ਕਰਕੇ 75 ਰੁਪਏ ਪੇ ਕਰਕੇ ਤਾਂ ਤੁਸੀਂ ਬੜੇ ਆਰਾਮ ਦੇ ਨਾਲ ਜਿਹੜਾ ਮਰਜ਼ੀ ਨਵਾਂ ਨੰਬਰ ਆਪਾਂ ਅਪਡੇਟ ਕਰ ਸਕਦੇ। ਇੱਦਾਂ ਤੁਸੀਂ ਆਪਣਾ ਐਡਰੈਸ ਵੀ ਅਪਡੇਟ ਕਰ ਸਕਦੇ ਤਾਂ ਨਾਮ ਵੀ ਚੇਂਜ ਕਰ ਸਕਦੇ ਘਰ ਬੈਠੇ, ਕੋਈ ਤੁਹਾਨੂੰ ਸੇਵਾ ਕੇਂਦਰ ਜਾਣ ਦੀ ਲੋੜ ਨਹੀਂ। ਧੰਨਵਾਦ ਜੀ, ਮਿਲਦੇ ਆਪਾਂ ਅਗਲੀ ਵੀਡੀਓ ਦੇ ਵਿੱਚ।